ਹਾਈ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਕੱਢ ਰਹੇ ਹਾਂ ਪਾਥੀਆਂ। ਆ ਦੇਖੋ, ਸਾਡੀ ਲੇਬਰ ਕੰਮ ਕਰ ਰਹੀ। ਕੱਢ ਓਏ, ਇੱਥੋਂ ਕੱਢ ਰਹੇ ਨੇ। ਕਹਿੰਦੇ ਇੱਥੇ ਵੜ ਗਿਆ ਸੱਪ, ਵੜ ਗਿਆ ਸਾਡੇ, ਕਹਿੰਦੇ ਆਵਰੇ ਇੱਥੋਂ ਕੱਢਣਾ। ਆ ਬੰਦਾ ਮਾਰੂਗਾ ਨਾ ਓਏ, ਮਾਰ ਦੇਗਾ।
ਹਾਂ, ਤੈਨੂੰ ਕੁੱਟੂਗਾ ਮਾਰ ਕੇ ਵਿੱਚ।
ਹਾਂ, ਮੋਕ ਦਾ ਤੇਰੀ ਨਿਕ ਮੋਕ ਦਾ ਤੇਰੀ ਨਿਕਲ ਜਾਂਦੀ ਹੈ ਪਹਿਲਾਂ। ਆਹ ਦੇਖ, ਪਾਥੀਆਂ ਚੱਕ ਚੱਕ ਕੇ ਇਹ ਪਾਥੀਆਂ ਚੱਕੀਆਂ ਜਾ ਰਹੀਆਂ ਨੇ ਤੇ ਆਹ ਉਰੇ ਚਿਣੀ ਜਾਂਦੇ ਆ। ਚਿੰਨ ਨੂੰ ਦੱਸ ਕੀ ਹੋਇਆ? ਆਹ ਉਰੇ ਚਿਣੀ ਜਾਂਦੇ ਆ। ਉਹ ਸਾਡਾ ਬਿੱਲਾ ਦੇਖ ਰਿਹਾ, ਤੇਰੇ ਨਹੀਂ ਆਊਗਾ, ਆਪੇ ਆ ਗਿਆ ਇਹ। ਆਹ ਦੇਖੋ, ਲੈ
ਚੱਕ।
ਸੱਪ ਵੜ ਗਿਆ, ਸੱਪ ਕਹਿੰਦੇ ਦਿਖ ਰਿਹਾ ਨਹੀਂ।
ਤੇਰੇ ਵਰਗਾ।
ਆਹ ਦੇਖੋ ਸਾਡਾ ਬਈਆ ਸਾਡਾ।
ਤੂੰ ਆ ਭਈਆ।
ਤੂੰ ਕਿਵੇਂ ਇਕੱਠਾ ਹੋਈ ਜਾਂਦਾ ਓਏ? ਇਕੱਠਾ ਕਿਵੇਂ ਹੋਈ ਜਾਂਦਾ
ਥੋੜਾ ਜਿਹਾ ਪਤਾ ਨਹੀਂ ਕੀ ਹੋਰ ਖੰਘ ਹੀ ਹੋ ਰਹੀ ਆ, ਦਿਖਾ ਕੇ ਆਈ, ਦਵਾਈ ਲੈ ਕੇ ਆਉਣਾ ਹਜੇ।
ਹੈ? ਹੈ ਲੈ ਚੜ ਰਿਹਾ ਘੋਗੂ ਹੈ।
ਬੰਨਦੇ ਰੂਪ ਦੀ ਨਾਲ
ਲੈ ਲੈ
ਆਪਾਂ ਉਹਦੇ ਨਾਲ ਕੰਪਰੈਸਰ ਆਪਾਂ ਉਹੀ ਚੱਕ
ਐ ਓਏ,
ਹੂੰ
ਲੈ ਜਾਂਗੇ ਫਿਰ ਆਪਾਂ।
ਕਿੱਥੇ ਚੜ ਰਹੇ ਹੋ?
ਕਪੈਣ ਤੇ ਅੜ ਰਿਹਾ, ਕਹਿੰਦਾ ਮੈਂ ਦਵਾਈ ਖਾ ਕੇ।
ਪੇੜ ਤੇ, ਕਿਰਪੈਨ ਤੇ ਆ ਚੜ ਰਿਹਾ ਘੋਗੂ ਕਿਰਪੈਨ ਤੇ ਘੋਗੂ। ਲੈ ਹੁਣ ਕਹਿੰਦਾ ਭੱਜ ਗਿਆ। ਲੈ ਓਏ, ਆ ਦੇ ਲਾ ਉਤਰਿਆ। ਲੈ ਲੈ, ਕਿੱਧਰ ਜਾਣਾ ਓਏ ਲੈ ਕੇ ਇਹਨੂੰ?
ਗੁਜਰਾਤ।
ਵੀਰਾਤ।
ਹਾਂਜੀ।
ਕਿੰਨੇ ਟਾਈਮ ਦਾ ਸੀਜ਼ਨ ਹੈ?
ਹੈਲੋ।
ਹੈਂ?
ਕਿੰਨੇ ਟਾਈਮ ਦਾ?
ਅਸੀਂ ਲਾ ਕੇ ਆਵਾਂ ਤਿੰਨ ਮਹੀਨੇ।
ਤਿੰਨ ਮਹੀਨੇ ਹੈ। ਇਹਨੂੰ ਵੀ ਕੋਈ ਖਵਾ ਖੂ ਦਿਆ ਕਰੋ ਲੇਬਰ ਨੂੰ।
ਬਾਈ ਇਹ ਬਿਮਾਰ ਰਹਿੰਦਾ, ਨੂੰ ਕੀ ਖਵਾਈਏ ਪਈ ਹੈ ਬਹੁਤ ਸਮਾਨ।
ਇਹਨੂੰ ਲੈ ਕੇ ਨਹੀਂ ਆਂਦਾ ਹੁਣ ਸੀਜ਼ਨ ਤੇ ਫਿਰ?
ਨਾ, ਇਹਨੂੰ ਲੈ ਕੇ ਨਹੀਂ ਜਾਂਦਾ, ਹੁਣੇ ਬਿਮਾਰ ਹੋ ਗਿਆ ਉਹ ਸਮਾਨ।
ਅੱਛਾ, ਕੈਂਸਲ ਕਰਤਾ ਤਾਂ ਹੈ।
ਪੈਸੇ ਦਾ ਪਾਦੀ ਗੱਲ।
ਮੇਰੀ ਗੱਲ ਸੁਣਾ।
ਮਾੜੇ ਸਰੀਰ ਵਾਲਾ ਬੰਦਾ। ਚੱਲ ਚੱਲੀਏ, ਬੈਠਾ ਛੇਤੀ ਕਰ, ਮੈਂ ਮੋਟਰ ਛੱਡਣੀ ਆ ਮੈਂ, ਜਲਦੀ ਕਰ ਜੇ ਜਾਣਾਗਾ।
ਹਾਂ, ਫੜਾ ਦੇ, ਮੋੜ 'ਚ ਖੜਿਆ।
ਵਿਹਲਾ ਨਹੀਂ ਹੈਗਾ ਮੈਂ।
ਚੱਲ ਮੈਂ ਆ ਗਿਆ, ਵੜਦਾ ਮੈਂ ਮੋੜ
ਕੀ ਜਾਂਦਾ ਨਹੀਂ ਹੋਣਾ?
ਜਾ ਰਿਹਾ, ਆ ਰਿਹਾ ਫਿਰ ਮੋੜ ਜਾ।
ਆਇਆ
ਲੈ ਮੇਰੇ ਵੀਰੇ, ਖੇਤ ਆ ਖੇਤ ਆ ਗਏ ਮੇਰੇ ਵੀਰੇ, ਮੋਟਰ ਛੱਡਣ।
ਹੈ। ਕਿੱਥੇ ਆ ਗਏ? ਮੇਰੇ ਵੀਡੀਓ ਤੋਂ ਦਾ ਮਤਲਬ ਕੀ ਹੈ?
ਮੇਰੇ ਭਰਾਵੋ, ਜਿਹੜੇ ਦੇਖਦੇ ਹੋ ਸਾਨੂੰ, ਲਾਈਕ ਸ਼ੇਅਰ ਕਰ ਦਿਓ।
ਹਾਂ, ਜਿਹੜੇ ਦਸ ਜਣੇ ਦੇਖਦੇ ਹੋਣੇ, ਬਾਕੀ ਤਾਂ ਦੇਖਦੇ ਨਹੀਂ ਹੈਗੇ।
ਹਾਂ ਮੇਰੇ ਵੀਰੇ, ਬਾਕੀ ਦੇਖਦੇ ਨਹੀਂ, ਉਹ ਵੀ ਦੇਖਿਆ ਕਰੋ ਭਾ ਭਰਾਵੋ।
ਇੱਥੇ ਉਹ ਕੀ ਭੱਜਿਆ ਦੀ ਉਹ ਹੂੰ, ਪਤਾ ਨਹੀਂ ਕੋੜ ਕਿੱਲਾ ਦੇ ਕੀਤੀ ਹੈ।
ਕਿੱਥੇ ਹੋਏ? ਆਹੋ ਭੈਣ ਚੋ, ਹੋਰ ਕੁਛ ਲੱਗਾ ਦੇ। ਸਾਡੀ ਰਿਮੋਟ ਨਾਲ ਦੇਖੀ ਉਰੋਂ ਖੜੇ ਖੜੇ ਅਸੀਂ ਲਾਈਟ ਛੱਡਦਾ ਸੀ।
ਨਹੀਂ, ਹਾਂ, ਦਿਖਾ ਦਿਖਾ ਆਪਣਾ ਰਿਮੋਟ ਦਿਖਾ।
ਹਾਂ, ਹੁਣ ਇੱਥੋਂ ਛੱਡ ਦਾਂਗੇ।
ਹਟ ਜਾ, ਐਂ ਲਵੋ ਦਿਖਾ ਕਿਵੇਂ ਕਰਕੇ, ਚੁਰਰ ਕਰਕੇ।
ਚਰ ਚੱਲ ਵੀ ਦੇਖ, ਘੰਟੇ ਥਾਈ ਚੱਲ ਪੂ।
ਐ ਲੈ, ਖੇਤ ਪਹੁੰਚ ਗਏ। ਹੁਣ ਮੋਟਰ ਚੱਲ ਪਊਗੀ। ਰਮਣ ਨੇ ਛੱਡਤੀ। ਕੱਲ ਆਪਣੇ ਪੱਟਿਆ ਆਹ
ਆ ਵੱਟ ਗਿਆ ਦੀ ਮੈਂ।
ਆ ਪਿਆ ਇੱਧਰ ਪੱਟੇ ਖੱਲਰੇ ਪਾ ਰਹੇ ਨੇ, ਖੱਲਰੇ ਕਹਿੰਦੇ। ਦੇਖਿਆ ਹੋਣਾ ਉਹਨੇ ਬਲੌਗ ਅੱਜ ਅੱਜ ਵਾਲਾ ਅੱਜ ਦੇਖਣਗੇ ਸੱਚ।
ਬਈ ਅੱਜ ਵਾਲਾ ਦੇਖ ਲਿਆ, ਦੇਖ ਰਹੀ ਦੀ ਵੀ ਕਹਿੰਦੀ।
ਤੇ ਚੱਲੇ ਤੁਹਾਨੂੰ ਜਾ ਕੇ ਛੱਡਦੇ ਮੋਟਰ। ਲੈ ਹੁਣ ਕਹਿੰਦੇ ਰਮਣਾ ਬਲੌਗ ਬਣਾਊਗਾ ਅੱਜ, ਹੈ ਨਾ ਰਮਣ?
ਹਾਂ ਚੱਲ
ਆਪਦੇ ਕਣੀ ਵੀ ਦਿਖਿਆ ਕਰਕੇ ਕਿਵੇਂ ਦਿਖਾਏਗਾ?
ਦਿਖਾਊਂਗਾ।
ਆਪਦੇ ਕਣੀ, ਆਪਦੇ ਕਣੀ ਕਰਕੇ ਪੁੱਠਾ ਕਰ ਲਿਆ ਓਏ, ਪੁੱਠਾ ਕਰ ਲਿਆ।
ਐ
ਹਾਂ, ਐਵੇਂ ਐਵੇਂ ਕਰ। ਆ ਦੇਖੋ, ਕਹਿੰਦੇ ਰਾਵਣਾ ਬਲੌਗ ਬਣਾ ਰਿਹਾ ਅੱਜ।
ਲੈ ਬਈ ਨੱਕਾ ਲਾ ਰਹੇ ਅੱਜ, ਮੋਟਰ ਆਉਣ ਵਾਲੀ ਆ ਕਹਿੰਦੇ ਮੇਰੇ ਵੀਰੇ। ਆ ਮੈਂ ਬੈਠਿਆਂਗਾ, ਆ ਬਾਈ ਜੀ ਨੱਕਾ ਲਾ ਰਹੇ ਨੇ ਅੱਜ।
ਲੱਗੀ ਰਾਉਣੇ ਨੱਕਾ ਦੇ ਹੈ ਓਏ
ਜਿਹੜੇ ਹਾਲਾਤਾਂ ਨਾਲ ਨੱਕਾ ਲਾ ਰਿਹਾ ਹੈਗਾ,
ਲਵੇ ਆ ਜਾ, ਉੱਥੇ ਖੜੀ ਕਰਦਾ
ਜਿਹੜੇ ਹਾਲਾਤਾਂ ਨਾਲ ਨੱਕਾ ਲਾ ਰਿਹਾ ਸ਼ਾਇਦ ਇਹ ਲੱਗੇ।
ਕਹਿੰਦਾ ਕੀ ਚਾਹਣਾ ਤੂੰ ਓਏ?
ਦੇਖੋ ਮੇਰੇ ਵੀਰੇ ਪੂਰਾ ਪੂਰਾ ਜ਼ੋਰ ਲਾ ਰੱਖਿਆ। ਤੇ ਆ ਮੈਂ ਖੜਿਆ, ਆ ਹਮਾਰਾ ਬਾਗ ਆ ਇੱਧਰ, ਪਰ ਸਪਰੇਅ ਕੀਤੀ ਹੋਈ ਆ ਅਮਰੂਦ ਅਸੀਂ ਤੋੜ ਨਹੀਂ ਸਕਦੇ ਹਨਾ।
ਹਿੰਦੀ ਗੱਲ ਬੋਲਦਾ ਓਏ।
ਚੈੱਕ ਹੁਣ ਬਰਾਬਰ ਆ ਹਨਾ ਮੇਰੇ ਵੀਰੇ।
ਬਰਾਬਰ ਹੋ ਗਿਆ, ਹੋ ਗਿਆ ਰਬਰ, ਪੱਕੀ ਗੱਲ
ਹੂੰ ਹੂੰ
ਦੇਖ ਲਾ।
ਪੱਕੀ ਗੱਲ ਆ। ਬਾਕੀ ਕਮੈਂਟ ਵਾਲਿਓ ਦੱਸ ਦਿਓ ਵੀ ਬਰਾਬਰ ਆ ਕਿ ਉੱਚਾ ਨੀਵਾਂ ਗਾ। ਮੇਰੇ ਹਿਸਾਬ ਨਾਲ ਤਾਂ ਬਰਾਬਰ ਆ, ਨੱਕਾ ਲਾ ਦਿੱਤਾ ਵਾ ਉਹਨਾਂ ਨੇ। ਕਮੈਂਟ ਵਾਲੇ ਜ਼ਰੂਰ ਦੱਸਿਓ ਵੀ ਬਰਾਬਰ ਆ ਕਿ ਕਿਵੇਂ ਆ। ਲੈ ਮੇਰੇ ਵੀਰੋ ਕਹਿੰਦੇ ਜਿੱਧਰ ਪਾਣੀ ਆਣਾ ਉੱਥੋਂ ਤਾਂ ਉੱਚਾ ਪਿਆ, ਦੇਖੋ ਚੜ ਜੂਗਾ ਕਹਿੰਦੇ, ਚੜ ਜੂ ਕਹਿੰਦੇ, ਚੜ ਜੂ।
ਚੜ ਜੂਗਾ।
ਦੇਖੋ ਹੁਣ ਉੱਥੋਂ ਖੁਰਚਾ ਜਾ ਰਿਹਾ ਵੀ ਪਾਣੀ ਚੜ ਜਾਏ। ਚਲੋ ਬਾਈ ਲਾਈਟ ਆ ਗਈ ਮੇਰੇ ਵੀਰੋ, ਲਾਈਟ ਆ ਗਈ।
ਲਾਈਟ ਵੀ ਆ ਗਈ। ਮੈਂ ਮੋਟਰ ਛੱਡੂਗਾ,
ਹੁਣ ਤੂੰ ਮੋਟਰ ਸਾਡਾ ਚੱਲ, ਤੇਰੀ ਵੀਡੀਓ ਬਣੂਗੀ ਨਾਲੇ।
ਛੱਡਦਾ ਮੋਟਰ ਸਾਰੀ, ਖੜ ਜਾ ਤੂੰ ਕੀ ਕਰੇ।
ਛੱਡ ਦੇ।
ਲੈ ਬਈ
ਲੈ ਮੇਰੇ ਵੀਰੋ ਮੋਟਰ ਛੱਡ ਦਿੱਤੀ ਐ। ਠੰਡਾ ਠੰਡਾ ਪਾਣੀ ਜਿਹਨੇ ਪੀਣਾ ਆ ਕੇ ਪੀ ਸਕਦਾ।
ਨਾਲੇ ਚੱਲ ਪਈ। ਹੁਣ ਦੇਖਾਂਗੇ ਉਹਨਾਂ ਨੱਕਾ ਖੜਦਾ ਕਿ ਨਾ।
ਹੂੰ ਛਾਲ ਪੀ ਚੱਲ ਪੀ।
ਚੱਲ ਵੀ
ਮੜਾ ਸਾਹ ਲੈਤਾ ਪਰ ਬਹੁਤ ਡੂੰਘੇ ਪਾਣੀ ਆਇਆ ਤਾਂ ਕਰਕੇ ਸਾਹ ਲੈਤਾ ਮੋਟਰ।
ਚੱਲ ਵੀ ਚੱਲ ਵੀ, ਉਹ ਪੁੱਠਾ ਕਰ ਲੈਣਾ ਤੂੰ ਫੋਨ ਓਏ, ਐਂ ਕਰਿਆ ਕਰ।
ਓਏ ਤਾਂ ਸਾਹ ਗਿਆ ਅੱਛਾ ਲੈ ਚੱਲ ਵੀ
ਮੋਟਰਾਂ ਤੇ ਚੱਲ ਵੀ ਨੱਕਾ ਦੇਖਣਾ ਵੀ ਕੰਮ ਹੈਗਾ ਹੈਗਾ ਕਿ ਨਹੀਂ, ਦੇਖਦੇ ਆ।
ਆ ਦੇਣਾ ਕਾਮਯਾਬ ਹੈਗਾ ਕਿ ਨਾ ਹੈਗਾ।
ਲੈ ਵੀ ਦੇਖੋ ਕਹਿੰਦੇ ਸਾਡਾ ਨੱਕਾ ਲੱਗਿਆ ਹੋਇਆ, ਕਾਮਯਾਬ ਹੁੰਦਾ ਕਿ ਨਹੀਂ। ਪਾਣੀ ਤਾਂ ਆ ਰਿਹਾ ਹੈਗਾ, ਪਾਣੀ ਤਾਂ ਆ ਰਿਹਾ।
ਪਾਣੀ ਦਾ ਆ ਰਿਹਾ ਕਹਿੰਦੇ। ਹੁਣ ਦੇਖੋ ਵੀ ਨੱਕਾ ਖੜਦਾ ਜਾਂ ਨਹੀਂ, ਲਾਇਆ ਤਾਂ ਹੈਗਾ ਪੂਰਾ ਆਪਦਾ ਜ਼ੋਰ ਲਾ ਕੇ। ਐ ਵੀ ਦੇਖੋ ਲੱਗ ਗਿਆ ਖੜਨ, ਖੜ ਗਿਆ ਖੜ ਗਿਆ, ਹੋ ਗਿਆ ਪਾਸ, ਨੱਕਾ ਹੋ ਗਿਆ ਪਾਸ, ਚੱਲ ਪਿਆ ਪਾਣੀ। ਕਹਿੰਦੇ ਰਾਵਣੇ ਦੀ ਕਰਾਉਣੀ ਆ ਰਿਪੋਰਟ ਹੈ ਰਾਵਣੇ, ਪਹੁੰਚ ਗਏ ਅਸੀਂ ਡਾਕਟਰ ਦੇ, ਰਿਪੋਰਟ ਕਰਾਉਣੀ ਹੈ ਇਹਦੀ ਰਿਪੋਰਟ। ਚਲੋ ਡਾਕਟਰ ਦੇ। ਲੈ ਹੁਣ ਇਹਦੇ ਸੈੱਲ ਚੈੱਕ ਕਰਾਉਣੇ ਹੈ ਰਾਵਣੇ। ਇਹਦੇ ਸੈੱਲ ਘਟ ਗਏ ਪੂਰੇ ਗਏ
ਉਹ ਇੱਥੇ ਆ ਗਏ ਯਾਰ, ਵੱਧ ਨਹੀਂ ਰਹੇ, ਘੱਟ ਨੇ ਘੱਟ ਨੇ ਇਹ ਕਹਿੰਦਾ।
ਕਿਹੜੇ ਨੇ ਦੇਖਾ, ਕਿਹੜੇ ਆਹ ਐਮ ਪੀ ਵੀ ਪਤਾ ਨਹੀਂ ਕੀ ਹੈ ਇਹ, ਮੈਂ ਤਾਂ ਨਹੀਂ ਪਤਾ ਇਹਦਾ।
ਹੂੰ
ਹੁਣ ਕੀ ਦਵਾਈ ਦਵਾਈ ਤਾਂ ਲੈਣੀ?
ਉਹਨੂੰ ਦਿਖਾਇਆ ਹੋਣਾ ਡਾਕਟਰ ਨੂੰ ਵੀ ਕੀ ਕੰਮ ਆ ਯਾਰ ਲਾਲੀ ਨੂੰ
ਕਿਹੜੇ ਨੂੰ ਜਾਣਾ? ਲਾਲੀ ਨਹਿਰ ਤੇ ਖੜੇ ਆ ਆ ਰਹੀ ਤੇ ਨਹਿਰ ਚੱਲ ਵੀ ਆਪਣੀ, ਉਹਦੇ ਪਾਣੀ ਦਿਖਾ ਦੀ ਸਾਨੂੰ ਚੱਲ ਪਿਆ।
ਦਿਖਾਇਆ ਹੋਣਾ।
ਤੇ ਇੱਧਰ ਰਾਵਣਾ ਲੈਣ ਗਿਆ ਉੱਥੇ ਰਿਮੋਟ, ਉਹ ਅੰਦਰ ਖੜਾ ਤੇ ਆਪਾਂ ਖੜੇ ਆ ਉਰੇ ਸਾਰੇ ਉਹਦੇ ਵੇਟ ਕਰ ਰਹੇ ਆ ਤੇ ਆਉਂਦਾ ਗਾ ਦੇਖ ਕੀ ਕਰਾ ਰਿਹਾ ਹੈ
ਗਲਾਸ ਕਾਰਡ ਗਲਾਸ ਕਾਰਡ ਬੋਲਦਾ
ਇੱਥੇ
ਹੂੰ
ਆ ਬਾਈ ਜੀ ਤੋਂ।
ਬੰਦਾ ਮੂਵੀ ਬਣਾ ਰਿਹਾ ਹੈ, ਗਲਾਸ ਬਲੌਗ ਬਣ ਰਿਹਾ ਹੈ ਬਾਈ, ਗਲਾਸ ਲਵਾ ਰਿਹਾ ਹੈ।
ਇਹ ਬਲੌਗ ਬਣਾਉਣਾ, ਬਲੌਗ ਬਣਾਉਣੇ ਹੁੰਦੇ ਅਸੀਂ। ਹਾਂ,
ਸੁਪਰੈਕਸ ਰੀਅਲਮੀ ਪੀ ਵਨ ਤੇ
ਪੀ ਵਨ ਫਾਈਵ ਜੀ ਆ ਵੀ ਟਾਵਰ
ਟਿੰਡਣਾ
ਕਾਵਰ ਪਤਾ ਕਿੱਥੋਂ ਲੈਤਾ ਸੀ?
ਕਿੱਥੇ ਲੱਗਦਾ ਜੀ?
ਤੇ ਹੀ ਤਾਂ ਲੈਤਾ ਸੀ ਨੈਣਾ ਦੇਵੀ ਤੋਂ।
ਨੈਣਾ ਦੇਵੀ ਤੋਂ। ਮੇਰੇ ਵਾਲ ਦਾ ਵੀ ਪਿਆ ਸਾਫ ਪਿਆ, ਆਹ ਤਾਂ ਤੋੜਤਾ
ਆ ਮੈਂ ਖਿੱਚਦਾ ਦੀ ਨਵਾਂ ਲਿਆਵਾਂਗੇ ਵੀ
ਮੇਰਾ ਵਾਲਾ ਸਾਫ।
ਸੋਸ਼ਲ ਮੀਡੀਆ ਤੇ ਪਾਊਗਾ ਮੇਰਾ ਬਾਈ।
YouTube ਤੇ
YouTube ਤੇ ਪਾਵਾਂਗੇ,
ਅਸੀਂ ਡੇਲੀ ਵਲੌਗ ਬਣਾਉਣੇ ਹੁੰਦੇ ਹੁਣ।
ਹੂੰ
ਇਹੀ ਕੰਮ ਆ
ਹੁਣ ਕੀ ਪਤਾ ਚੱਲ ਜੇ ਤੀਰ ਤੁੱਕਾ।
ਇਹ ਬਣ ਸਕਦਾ ਹੈ।
ਹੋਰ ਟਕਾਈ ਨਾਲ ਲੱਗ ਗਿਆ।
ਇਹਦਾ ਤਾਂ ਆਪਾਂ ਨੇ ਨਹੀਂ ਦਿੱਤਾ ਸੀ ਮੋਬਾਈਲ, ਆਪਾਂ ਮੰਗਵਾਇਆ ਸੀ ਸੁਨਾਮ ਤੋਂ, ਜਿਹਨੂੰ ਸਰਪ੍ਰਾਈਜ਼ ਦੇਣਾ ਦੀ।
ਹੂੰ, ਉਰੇ ਮੰਗਾਇਆ ਦੀ ਹਾਂ, ਉਹੀ ਹੈ ਇਹ। ਇਸੇ ਨੂੰ ਦਿੱਤਾ ਦੀ ਆ, ਇਹਨੂੰ ਪਤਾ ਵੀ ਨਹੀਂ ਸੀ ਵੀ ਲੈ ਕੇ ਆਏ ਆ।
ਵੀ ਮੈਂ ਮੈਂ ਵੀ ਲੈਤਾ
ਤੂੰ ਆਇਆ ਓਏ, ਆਇਆ ਭੱਜਿਆ ਤੂੰ, ਘਰੇ ਚੱਲੀਏ। ਘਰੇ ਚੱਲਦੇ ਆ ਹੁਣ, ਆਇਆ ਭੱਜਿਆ।
ਪੈਨ ਦੇ ਆਪਾਂ ਨੂੰ ਇਹਨਾਂ ਸਪਰੇ ਕੀਤੀ ਆ ਆਪਦਾ ਦੌੜ ਰਿਹਾ
ਸਾਢੇ ਬਾਰਾਂ ਹੋ ਗਏ। ਹਾਂ, ਮੈਂ ਦੜਬੇ ਵੀ ਜਾਣਾ ਗਾ ਹੁਣ।
ਦੜਬੇ ਜਾ ਕੇ ਗਿਆ ਤੂੰ ਡਿਗਰੀ ਕਰ ਲੇਂਗਾ ਉੱਥੇ ਜਾ ਕੇ।
ਤੈਂ ਤਾਂ ਕਰ ਲਈ ਘਰੇ ਬਹਿ ਕੇ ਹੈਂ।
ਮੈਂ ਤਾਂ ਕਰਕੇ ਕਰ ਲਈ।
ਇਹ ਕਾਰਪੈਂਟਰ ਦਾ ਕੰਮ ਸਿੱਖਿਆ ਹੋ ਜੇ ਕਿਸੇ ਨੇ, ਪੱਲੇ ਪੁੱਲੇ ਲਵਾਉਣੇ ਤਾਂ ਲਵਾ ਸਕਦੇ ਹੋ।
ਹੋਰ ਮੇਰੇ ਲਵੇ ਆ ਸਕਦਾ ਮੇਰੇ ਨਾਲ ਮੇਰੇ ਨਾਲ ਆ ਸਕਦਾ ਜੀ।
ਇਹਨੇ ਬੰਦੇ ਰੱਖੇ ਹੋਣੇ ਠੇਕੇ ਤੇ, ਹੁਣ ਮਿਸਤਰੀ ਰੱਖੇ ਹੋਏ ਨੇ ਹਨਾ ਓਏ।
ਹਾਂ,
ਸੰਗਰੂਰ ਕੰਮ ਦੇ ਰੱਖਿਆ ਉਹਨੇ ਕੋਠੀ ਲੈ ਕੇ ਹਨਾ।
ਠੇਕੇ ਤੇ ਛੱਡ ਰੱਖਿਆ ਕੰਮ ਲੈ ਕੇ।
ਹਾਂ, ਠੇਕੇ ਤੇ ਛੱਡ ਰੱਖਿਆ।
ਚਾਰ ਤਾਂ ਮਸ਼ੀਨਾਂ ਨੇ ਆਪਣੀਆਂ ਰੰਦੇ ਵਾਲੀਆਂ, ਚਾਰ ਮਸ਼ੀਨਾਂ
ਹਾਂ ਬਸ, ਜੇ ਕਿਸੇ ਨੇ ਰਿਸ਼ਤਾ ਕਰਨਾ ਉਹ ਵੀ ਕਰ ਸਕਦਾ
ਉਹ ਵੀ ਕਰ ਸਕਦੇ ਹੈਗੇ। ਹਾਂ,
ਹੈ, ਕਰ ਸਕਦੇ ਨੇ ਠੇਕੇਦਾਰਾਂ ਨੂੰ।
ਠੇਕੇਦਾਰ ਆ, ਮਿਸਤਰੀ ਦੇ ਠੇਕੇ ਲੈਣਾ ਲੱਕੜ ਦੇ ਕੰਮ ਦੇ।
ਠੇਕੇ ਲੈਣਾ, ਲੱਕੜ ਦੇ ਕੰਮ ਦੇ ਠੇਕੇ ਲੈਣਾ ਹੈ।
ਹਾਂ, ਕਮਾਲ ਚਲਾ।
ਆ ਤੇਰੇ ਘਰ ਦੇ ਦੇਖਣਗੇ ਨਾ। ਲੈ ਵੀ ਚੱਲਦੇ ਆਂ ਘਰੇ,
ਦਵਾਈ ਦਵਾਈ ਚੱਕ ਲਈ ਆਪਾਂ ਨੇ।
ਤਿਆਰ ਤਿਉਰ ਹੋ ਕੇ ਚੱਲੇ ਆਂ ਦੜਬੇ। ਲੋਕ ਕਹਿੰਦੇ ਹੋਣਗੇ ਵੀ ਰੋਜ਼ ਇਹ ਦੜਬੇ ਕਦੇ ਇੱਥੇ ਕਦੇ ਇੱਥੇ, ਪਰ ਕੀ ਕਰੀਏ। ਇੱਕ ਮਿੰਟ ਪੁੱਛਾਂ ਸਬਜ਼ੀ ਲੈ ਕੇ ਆਉਣੀ ਹੈ ਕਿ ਨਾ ਕਰਦੇ ਨੂੰ ਪੁੱਛ ਲਈ, ਫਿਰ ਬਾਅਦ ਚ ਕਹੀ ਜਾਣਗੇ ਲੈ ਕੇ ਨਹੀਂ ਆਇਆ। ਕਹਿੰਦੇ ਸਬਜ਼ੀ ਲੈ ਲਈ ਆ ਤੇ ਹੁਣ ਆਪਾਂ ਚੱਲੇ ਆ ਘਰੇ। ਦੇਖ ਘਰੇ ਚੱਲਦੇ ਆ, ਸਬਜ਼ੀ ਲੈ ਲਈ ਆ। ਧੁੱਪ ਬਹੁਤ ਆ ਸਿੱਧੀ ਸਬਜ਼ੀ ਤਾਂ ਲੈਣੀ ਗੋਭੀ ਸਾਲਾ ਸੱਤਰ ਰੁਪਏ ਕਿਲੋ ਦਿੱਤੀ ਆ, ਬੜੀ ਮਹਿੰਗੀ ਹੋ ਗਈ ਆ। ਬਾਕੀ ਚੱਲਦੇ ਆ ਘਰੇ, ਬਾਕੀ ਖੇਤ ਵੀ ਜਾਣਾ, ਛੋਟੇ ਨੂੰ ਚੱਕਣਾ ਵਾ। ਲੈ ਵੀ ਕਹਿੰਦੇ ਅਸੀਂ ਤਰਨ ਚੱਲਿਆ ਪੀਣਾ ਤੇ ਆਹ ਦੇਖੋ ਕੌਣ ਜਾਂਦਾ।
ਆ ਮੁੰਡਾ ਦੇਖੋ ਬਾਕਸਰ ਆ ਤੇ ਪਾਣੀ ਵਾਲੀ।
ਹਾਂ ਚੱਲਿਆ ਜੀ ਪੀਣਾ ਲੈ ਧਰਨ ਤੇ ਆਟਾ ਪਿਆ ਹੋਣਾ ਓਏ।
ਹਾਂ, ਆਟਾ ਪਿਆ ਹੁਣ ਚੱਲਿਆ ਚੱਕੀ ਜਾਂਦੇ ਪਾਣੀ ਵਾਲੀ ਤੇ।
ਚੱਲਦੇ ਆ, ਆ ਗਿਆ ਰੋਡ ਸਾਡੇ ਪਿੰਡ ਦਾ। ਦੇਖੋ ਇੱਥੇ ਮਾਰੇ ਬ੍ਰੇਕ ਹੌਲੀ, ਗੱਡੀਆਂ ਆ ਰਹੀਆਂ ਨੇ।
ਅੱਜ ਆਪਾਂ ਡੈਮੋ ਦਿਖਾਵਾਂਗੇ ਪਾਣੀ ਵਾਲੀ ਚੱਕੀ ਦਾ ਵੀ ਕਿਵੇਂ ਚੱਲਦੀ ਆ।
ਪਾਣੀਆਂ ਤੇ ਜਾਣਾ, ਬਿੰਦਰ ਤੇ ਜਾਣਾ।
ਵਿੰਦਰ ਦੇ ਜਾਣਾ ਤੇ ਪਾਣੀ ਵਾਲੀ ਦਾ ਡੈਮੋ ਦਿਖਾ।
ਬਾਕੀ ਹੁਣ ਚੱਲੇ ਆ, ਦੇਖਦੇ ਆ ਚੱਕੀਆਂ ਦੇ। ਦੇਖੋ ਮੌਸਮ ਦੇਖੋ, ਨਹਿਰ ਵਾਲਾ ਵਿਊ। ਆ ਦੇਖੋ ਨਹਿਰ, ਸਾਡੇ ਪਿੰਡ ਦੀ ਨਹਿਰ ਚੱਲ ਪਈ, ਚੱਲ ਪਈ ਆ ਦੇ।
ਟਾਟਾ
ਔਰ ਬਕਸੀ ਵਾਲੇ ਵਾਲੀ ਹੈ। ਆ ਦੇਖੋ ਬਾਂਦਰ। ਜੈ ਮਾਤਾ, ਜੈ ਮਾਤਾ, ਜੈ ਮਾਤਾ, ਕਹਿੰਦਾ ਜੈ ਮਾਤਾ ਦੀ।
ਬਾਬੇ ਦੀ
ਚੱਲ ਰਹੇ ਨੇ
ਚੱਲ ਰਹੇ ਨੇ ਦੇਖ।
ਨਹਿਰ। ਉਹ ਉੱਥੇ ਦਿਖਾਣਾ ਮੋੜ ਕੇ ਆਇਆ, ਮੋੜ ਕੇ ਦਿਖਾਣਾ। ਆਓ ਜਾ ਓਏ ਜੈ ਸੱਖਾ ਦੂ ਬਾਬਾ ਦੇ ਨੂੰ ਭਾਜਾ।
ਕੀ ਕਰਾਊਗਾ ਯਾਰ।
ਆ ਦੇਖੋ ਨਹਿਰ ਦਿਖਾਈ, ਨਹਿਰ ਪੰਜਾਬ ਦਾ ਨਹਿਰ।
ਓਹੋ,
ਇਹਦਾ ਪਾਣੀ ਪੂਰਾ ਹੈ ਓਏ। ਕੀ ਕਹਿੰਦਾ ਬਾਬਾ?
ਦਸ ਫੀਟ ਦੇ ਕੇ ਜਾਵਾਂ ਬਾਬਾ ਜੀ ਤਾਂ ਪਿੰਡ ਧਰਨਾ ਸਾਡੇ ਤਾਂ ਆਪਣੀ ਕੁਛ ਹੈਗਾ।
ਹਾਂ ਮਾਂ ਕਹਿੰਦੇ ਬਾਬਾ ਦੇ ਨੰਬਰ ਦਊਗਾ ਹੈ ਓਏ। ਦੇਖ ਓਏ ਵਿਊ ਚੈੱਕ ਕਰੋ, ਇੱਥੋਂ ਦੀ ਪਾਣੀ ਜਾਂਦਾ ਅੰਦਰ, ਉੱਥੋਂ ਹੀ ਡੇਗਾ। ਔਰ ਉਹ ਦੇਖ ਕਿੰਨਾ ਪਾਣੀ ਘੱਟ ਲੱਗਦਾ ਓਏ, ਔਰ ਉਹਦੀ ਘੱਟ ਲੱਗਦਾਗਾ। ਇੱਧਰ ਦੀ ਦੇਖ, ਇੱਧਰ ਦੀ ਵੱਧ ਲੱਗਦਾ ਹਨਾ। ਗੁਰਦੁਆਰਾ ਲੰਘ ਗਿਆ ਸੀ, ਪਾਣੀ ਦੀ ਤੇ ਕਿਤੇ ਵੱਜ ਗਿਆ
ਆਪਾਂ ਘਰਾਟ ਦੇ ਘਰਾਟ ਤੋਂ ਪਿੰਡ ਨੂੰ ਜਾ ਰਹੇ ਹੈਗੇ।
ਕਰ। ਹਾਂ ਹਾਂ ਆ ਬੱਜਾ ਮਾਰਾ ਹੈ ਕਿਤੇ ਬੇਟਾ। ਲੈ ਬਈ ਕੁੱਤਾ ਜਾਂਦਾ ਕੁੱਤਾ।
ਓਏ ਓਏ ਸ਼ੇਰ
ਹਾਂ ਦਦ ਬਾਦਾ ਆਦਾ। ਹਾਂ ਯਾਰ ਪ੍ਰੇਮੀ ਕਾ ਪ੍ਰੇਮੀ ਕਾ ਪਾਇਆ।
ਆਏ ਹਾਲਾ ਨਾ ਮੈਂ
ਆ ਦੇਖ ਲਾ ਉਹ ਕਿਹੜਾ ਜਾਂਦਾ, ਕਹਿੰਦਾ ਰਹਿਣ ਦੇ। ਲੈ ਲੈ ਹੁਣ ਪਰਾਏ ਕਰਕੇ ਵਗ ਗਿਆ ਹੂੰ।
ਹੋਰ
ਫੇਮਸ ਕਰਾਂਗੇ। ਰਿਸ਼ਤਾ ਤਾਂ ਲਿਆ ਨਾਲ ਲਿਆਉਂਦਾ ਨਹੀਂ। ਆ ਦੇਖ ਸਾਰਾ ਸਾਹਮਣੇ ਬੋਲ ਰਿਹਾ, YouTube ਤੇ ਪਾਉਂਗਾ, ਲੈ ਕੇ ਆ।
ਇਹਨਾਂ ਦੇ ਉੱਥੇ ਮੁਸਲਮਾਨ ਨੇਗੇ ਹੈ, ਮੁਸਲਮਾਨ ਨੇ ਇਹਦੇ ਉੱਥੇ ਵਾਲੇ, ਇਹਦੇ ਜਿਹੜੇ ਉਹ ਨੇ ਸਹੁਰੇ,
ਸੁਣ ਲਓ, ਇਹ ਬੰਦਾ ਇਹਦਾ ਵੀ ਮਿਲੇ, ਇਹਨੂੰ ਕਹਿ ਕੇ ਰਿਸ਼ਤਾ ਕਰਾ ਦੇ। ਹਾਂ ਫੇਰ ਕੀ ਹੁੰਦਾ ਉਹਨਾਂ ਨੂੰ? ਕੀ ਹੁੰਦਾ?
ਕਹਿੰਦਾ ਮੁਸਲਮਾਨਾਂ ਦਾ ਗ੍ਰਾਮ।
ਲਿਆਉਂਦਾ ਤਾਂ ਹੈ ਨਹੀਂ ਕਿਸੇ ਦਾ, ਤਾਂ ਲਿਆਵੇ, ਪਤਾ ਤਾਂ ਲੱਗ ਜੇ ਵੀ ਲਿਆਏ ਦੀ ਬੰਦਾ ਐ ਪ੍ਰੇਮੀ ਕਹਿੰਦੇ ਆ ਤੇ ਆ ਤੇ ਕਹਿੰਦੇ ਸੁਣਨਾ ਕਿੱਥੇ ਫਿਰਦਾ ਰਾਤ ਨੂੰ। ਆਏ ਤਾਂ ਲਈ ਉਹ ਖੇਤ ਚੱਲੀਏ ਵਜਾ
ਚਾਲਾ ਮੋੜ ਤਾਂ ਲੈ। ਜੀਰੀ ਹੋ ਗਈ ਵੱਢਣ ਵਾਲੀ।
ਮੋੜਦਾ ਹੈ। ਜੀਰੀ ਕਿੱਥੇ ਹਲੇ, ਇਹ ਤਾਂ ਉਹ ਕਰਕੇ ਲਿਆਉਣਾ।
ਜੀਰੀ ਦੇ ਉਹਦੇ ਬੰਦੀ ਨਹੀਂ ਪੁੱਜੀ ਨਹੀਂਗੀ।
ਫੜੋ ਹੁਣ ਬਣਾ ਬਲੌਗ।
ਆ ਮੇਰਾ ਯਾਰ ਸੋਮਾ
ਚਾਚਾ ਮੇਰਾ ਚਾਚਾ
ਚਾਚਾ ਬੈਠਿਆ ਚ। ਚੱਲ ਚੱਲ ਬਣ ਰਿਹਾ ਵਲੌਗ ਦਾ। ਅਸੀਂ ਇੱਧਰ ਬਈ ਗੇੜਾ ਕੱਢਣ ਆਏ ਸੀ ਇੱਧਰ ਨੇਰੇ ਚ ਵੀ ਗੇੜਾ ਕੱਢਿਆ ਹੀ ਅਸੀਂ।
ਕਹਿੰਦੇ ਮੇਰੇ ਵੀਰਿਓ, ਇਹਨੇ ਮੋਬਾਈਲ ਮੈਨੂੰ ਪੁੱਠਾ ਫੜਾਤਾ, ਐਵੇਂ ਕਰਕੇ ਪਾਵਾਂ ਦੀ ਆ।
ਓਏ ਪੁੱਠਾ ਵਾ। ਹਾਂ ਉਹ ਦੇਖਿਆ ਖੇਤ ਵਾਲਾ।
ਹੁਣ ਅਸੀਂ ਚੱਲੇ ਆ ਖੇਤ ਨੱਕਾ ਲਾਉਣ, ਜਿਹਦੇ ਚ ਪਾਣੀ ਚੱਲ ਰਿਹਾ।
ਹਾਂ
ਸਾਡਾ ਡਰ ਕਹਿੰਦਾ ਇਹ ਖੇਤ ਚੱਲੀ ਨੱਕਾ ਲਾਉਣ ਮਾਮਾ ਇਹ।
ਕੀ ਕਹਿੰਦਾ ਦਾਨਾ ਨਹੀਂ
ਕਹਿੰਦਾ ਰਾਵਣਾ ਕਿੱਥੇ ਮੈਂ ਕੀ ਕਰਨਾ? ਕਹਿੰਦਾ ਖੇਤ ਮੋਟਰ ਬੰਦ ਕਰਕੇ ਆਉਣੀ ਆ।
ਉਹ ਤਾਂ ਉਹੀ ਡਰਪੋਕ ਵਾਲਾ।
ਹਾਂ ਤੂੰ ਵੀ ਡਰਪੋਕ ਆ, ਤੂੰ ਕਿਹੜਾ ਕੱਲਾ ਵਗ ਜੇ ਕਿਤੇ।
ਹੁਣ ਤਾਂ ਆਹ ਟਾਈਮ ਤਾਂ ਬਾਜੂਗਾ ਕੱਲਾ ਬਾਜੂ
ਹਾਂ ਵਗ ਜੇਗਾ। ਦੇਖਦੇ ਆ, ਚੱਲਦੇ ਆ
ਸਾਲਾ।
ਆ ਗਏ ਖੇਤ।
ਖੇਤ ਆ ਗਏ।
ਹਨੇਰਾ ਹੀ ਬੜਾ, ਖੇਤ ਤਾਂ ਦੀਂਦਾ ਹੀ ਕੁਛ ਨਹੀਂ ਹੋਏ ਹੈ ਰਾਵਣੇ, ਦੀਂਦਾ ਕੁਛ ਨਹੀਂ ਹੈਗਾ।
ਹਾਂ ਹੋਰ ਰਾਤ ਨੂੰ ਕੀ ਦਿਖੂਗਾ ਤੈਨੂੰ?
ਨੱਕਾ ਬੰਦ ਕਰਨ ਆ ਗਏ, ਮੂਹਰੇ ਲਾਈਟ ਕਰ ਓਏ, ਕਦੇ ਕੁਛ ਆ ਜੇ। ਦੇਖਦੇ ਆ ਬਾਈ, ਚੱਲਦੇ ਆ ਖੇਤ, ਨੱਕਾ ਨੁੱਕਾ ਬੰਦ ਕਰਦੇ, ਮੋਟਰ ਦੇ ਕੋਠੇ ਚੱਲ ਕੇ ਦਿਖਾਉਣਾ। ਹਨੇਰਾ ਬਹੁਤ ਆ। ਆਹ ਦੇਖ ਲਓ, ਆਹ ਚਾਬੀ ਹੈ, ਆਹ ਸਾਡਾ ਖੇਤ ਹੈ।
ਤੇਰੀ ਭੈਣ ਨੂੰ ਕੀ ਝਵਾੜਤਾ।
ਹਨੇਰਾ ਹੀ ਬਹੁਤ ਹੈ, ਜੀਰੀ ਤਾਂ ਰਾਉਂਗੀ ਸਾਰੀ।
ਹਾਂ ਜੀਰੀ ਜੀ ਪੈਦਲ ਪਿਆ ਦੀ ਹੁਣ ਮੇਰਾ ਪਾਣੀ
ਚੱਲ ਦੇਖਿਆ ਹੋਣਾ ਤੁਹਾਨੂੰ ਚੱਲ ਕੇ। ਐ ਵੀ ਲਿਆ ਓਏ
ਪੱਦ ਮਾਰਨ ਨੂੰ ਜੀ ਕਰਦਾ ਬਹੁਤ ਵੱਡਾ।
ਮਾਰ ਦੇ
ਘੱਟ ਜ਼ੋਰ ਲੱਗਿਆ ਛੋਟਾ ਬਹੁਤ ਪਿਆ।
ਲੀਂਡਾ ਹੀ ਨਾ ਕਰ ਲਈ ਵਿੱਚ। ਹੈਂ
ਕਦੇ ਮੂੰਹ ਲੱਗੜਾ ਕਹਿੰਦੇ ਕਦੇ ਮਾਂ ਮੂੰਹ ਲੱਗੜਾ ਵੇ।
ਕੀ ਹੈ ਬਣ ਗਈ ਹੁਣ ਤਾਂ। ਐ ਕਹਿੰਦੇ ਓਹੋ ਇੱਥੇ ਖੁੱਲਿਆ ਜਿੰਦਾ ਚੱਲੇ। ਆਹੋ, ਗਰਮਾਇਸ਼ ਬਹੁਤ ਅੰਦਰ ਓਏ। ਆ ਬੰਦਾ ਆਟੋ ਵੀ ਲੱਗ ਰਿਹਾ, ਭਈਆ ਵੀ ਲੱਗਿਆ ਪਿਆ ਸੀ ਓਏ। ਕੋਠੇ ਦਾ ਗੇਟ ਲਾ ਦੇ, ਕਈ ਵਾਰ ਕੋਈ ਵੜ ਜਾਂਦਾ ਰਾਤ ਨੂੰ।
ਕਿੱਥੋਂ ਕਰਕੇ ਆਉਣਾ ਬੰਦਾ?
ਕੋਠੇ ਦਾ ਗੇਟ ਕਰਦੇ ਬੰਦ, ਗਰਮਾਇਸ਼ ਇੰਨੀ ਨਾ ਅੰਦਰ ਹਨਾ।
ਮੋਰ ਭੈਣ ਚੋਦਾ ਕਿੱਥੋਂ ਕਰਕੇ ਆਉਣਾ ਬੰਦਾ?
ਗੇਟ ਲਾ ਦੇ, ਕੁੰਡਾ ਲਾ ਦੇ।
ਇੱਥੋਂ ਕਰਨਾ
ਅੱਗੋਂ ਕਰਨਾ ਅਗਲੀ ਛੱਡਿਆ ਦੀ ਇੱਧਰ ਗੱਗੀ ਗੱਗੀ ਵਾਲੇ ਪਾਸੇ ਆ ਚੱਲੀ। ਤੂੰ ਲਾਈਟ ਯਾਰ ਮੂਰੇ ਰੱਖ, ਮੂਰੇ ਆ ਤੂੰ ਮੇਰੇ।
ਸਾਤ ਨੂੰ ਨਹੀਂ ਲਾ ਰੱਖੀ ਲਾਈਟ।
ਤੂੰ ਡਰਦਾ ਮੂਰੇ ਹੈ ਓਏ?
ਨਹੀਂ ਡਰਦਾ।
ਫਿਰ ਆ ਮੂਰੇ ਆ ਦੇ ਨੱਕਾ ਦੇ ਕੱਡਾ
ਭੈਣ ਚੋਦ ਡਗਾ ਡਗਾ ਕੇ ਲੈ ਕੇ ਜਾਊ।
ਦੇ ਕੇ ਟੱਪੀ ਯੂੰ ਕਰਕੇ ਟੱਪ ਤਾਂ ਗਏ। ਐ ਵੱਜਿਆ ਆ। ਚੱਲੇ ਆ ਬਾਈ, ਚੱਲੇ ਹਾਂ। ਫਿਰ ਇਧਰੋਂ
ਹੂੰ
ਲੈ ਵੀ ਕਹਿੰਦਾ ਨੱਕਾ ਲਾਤਾ ਜੀ। ਹੁਣ ਆਪਾਂ
ਬਸ
ਉਹ ਆਪਾਂ ਉਹ ਵੀ ਲਾਉਣਾ। ਐ ਵੀ ਕਹਿੰਦੇ ਨੱਕਾ ਲੱਗ ਗਿਆ। ਹੁਣ ਆਪਾਂ ਚੱਲਦੇ ਆਂ ਘਰੇ। ਇੱਧਰ ਦੀ ਰੱਖੀ ਹੋਏ, ਕਿਤੇ ਡਿੱਗ ਜਾ, ਕਿਤੇ ਜੀਰੀ 'ਚ ਲੰਬਾ ਪਿਆ ਵਾਂ ਅੜਾ ਹੀ। ਹੁਣ ਲੈ ਵੀ ਆਵਰ ਨਾਲਾ ਰੁਕ ਜਾਰੀ, ਆਵਰੇ ਨਾਲਾ ਤੇ ਪਲਾ ਤੇ ਨੱਕੇ। ਦੁੱਧ ਦਾ ਘਰੇ ਪਹੁੰਚ ਗਿਆ ਨਾ ਓਏ।
ਵੀ ਤੈਨੂੰ ਮੋੜ ਤੇ
ਹੈ ਦੁੱਧ ਦਾ ਕਰਦਾ ਕਰ ਪਹੁੰਚਦਾ।
ਵੀਹ ਰੁਪਏ ਦਾ ਹੀ।
ਆ ਕੰਮ ਇਹੀ ਆ ਸਾਡੇ ਲਈ, ਅਸੀਂ ਵਿਹਲੇ ਬੰਦੇ ਯਾਰ, ਕੀ ਕੰਮ ਕਰੀਏ ਹਨਾ ਓਏ।
ਰਾਮਣੇ ਓਏ,
ਬਲੌਗ ਕੇ ਕਾਮਯਾਬ ਦਊਗਾ ਸਾਨੂੰ ਅੱਜ ਦੇ ਦਿਨ ਚ।
ਆ ਦੇਖੋ ਜੀ ਵੀਹ ਰੁਪਏ ਆਏ ਪਾਪੇ ਨੇ ਵੀਹ ਰੁਪਏ ਦਿੱਤੇ ਨੇ ਚੀਜ਼ੀ ਲਿਆਉਣ ਨੂੰ, ਪੰਜ ਦੀ ਕਾਟ ਹਨਾ ਓਏ, ਪੰਜ ਦੀ ਕਾਟ।
ਅੱਜ ਦੇ ਦਿਨ ਚ ਸਾਨੂੰ ਬਲੌਗ ਕੇ ਕਾਮਯਾਬ ਦਊ।
ਕੀ ਮੰਗਾਇਆ ਵੀਹ ਦਾ?
ਕੰਮ ਤਾਂ ਕੋਈ ਹੁੰਦਾ ਨਹੀਂ ਯਾਰ।
ਚੀਜੀ
ਕੀ
ਦੋਸਤਰੇ ਮੰਗਾ
ਆ ਉਹ ਵੀ ਆ ਵੀ
ਆਏ
ਦਸ ਰੁਪਏ ਦੀ।
ਇਕੱਠੀ ਕਿ ਦੋਨੇ ਰੁਪਏ ਹੋ ਗਏ।
ਅੱਛਾ, ਤੈਨੂੰ ਕਿੰਨੇ ਪੈਸੇ ਦਿੱਤੇ ਨੇ ਘਰੋਂ ਦੁੱਧ ਲਿਆਉਣੇ?
ਸਾਡਾ ਮਤਲਬ
ਦੱਸ।
ਰਾਮਣੇ, ਫਲ ਦੀਆਂ ਬੋਰੀਆਂ ਕਿਹੜੀ ਕਿੰਨੀਆਂ ਨੇ?
ਆਹ ਕਾਪੀ ਦੇ ਹੈ ਖਲ ਦੀਆਂ ਬੋਰੀਆਂ ਵਿਕ ਰਹੀਆਂ ਨੇ, ਇੱਧਰੋਂ ਆ ਗਈਆਂ, ਨਵਾਂ ਸਟਾਕ ਆਇਆ ਓਏ, ਦਿਖਾਉਣਾ ਤਾਂ ਬੰਦਾ।
ਇਹਦਾ ਥੋੜੀ ਆਇਆਗਾ, ਪੈਸੇ ਲੱਗੇ
ਲੈ ਬਈ, ਜੇ ਕਿਸੇ ਨੇ ਖਾਲ ਚੋਕਰ ਲੈਣੀ ਆ ਸਾਡੇ ਲਵੇ ਆ ਚੁੱਕੇ ਨੇ ਗੱਟੇ, ਖਾਲ ਚੋਕਰ ਲੈ ਕੇ ਜਾ ਸਕਦਾ ਹੈ ਓਏ।
ਦਸ ਨੇ
ਕਿੰਨੇ ਰੁਪਏ ਦਾ ਇੱਕ ਥੈਲਾ?
ਕੱਟ ਲੈਂਦੇ ਤੇ
ਕਿਆ ਰੁਪਏ ਦਾ?
ਪੰਦਰਾਂ ਸੌ ਤੋਂ ਸਟਾਰਟਿੰਗ ਆ।
ਆਹ ਦੇਖ ਲਓ ਜੀ, ਦੁਕਾਨਦਾਰ ਹੋ ਗਏ, ਉਹਨੂੰ ਥੈਲੇ ਦਾ ਰੇਟ ਨਹੀਂ ਪਤਾ।
ਓਏ ਮੈਨੂੰ ਪਤਾ ਸੀ ਲੈਣੇ ਰਹਿਣੇ ਆ, ਪੰਦਰਾਂ ਸੌ ਤੋਂ ਸਟਾਰਟਿੰਗ ਆ ਗਈ।
ਹਜੇ ਰੇਟ ਆਉਣਗੇ
ਚੌਦਾਂ ਸੌ ਕਹਿ ਰਿਹਾ ਤਾਂ
ਤੁਹਾਡੇ ਘਰੇ ਐਵੇਂ ਸਹੀ ਨੇ?
ਹੈ।
ਹੈਗੀ ਨੇ ਫਿਰ ਅਗਲੇ ਨੂੰ ਤਾਂ ਹੀ ਪਤਾ।
ਓਹੋ,
ਬਸ ਠੀਕ ਹੈ, ਫੇਰ ਫੇਰ ਤਾਂ ਠੀਕ ਆ।
ਹੋਰ ਦੇਖ ਲੈ, ਚੈਨਲ
ਫਰੂਟੀ ਹੈਗੀ ਤੀ ਐਂ ਦੱਸ ਪਹਿਲਾਂ।
ਪਹਿਲਾਂ ਤੂੰ ਐਂ ਦੱਸ,
ਸਬਸਕ੍ਰਾਈਬ ਕਰ ਲਾ ਉਹਨੂੰ।
ਚਾਲੀ ਪੂਰੇ ਹੋ ਗਏ
ਪਹਿਲਾਂ ਤੂੰ ਐਂ ਦੱਸ, ਥੈਲੇ ਦਾ ਰੇਟ ਦੱਸ ਸਾਨੂੰ।
ਹੈ? ਪਤਾ ਨਹੀਂ ਹਜੇ ਦੇਖਣਾ,
ਤਾਂ ਇਹ ਤੈਨੂੰ ਕੁਝ ਦੱਸਦਾ ਕਿਉਂ ਨਹੀਂ ਹੁੰਦਾ?
ਤਾਈ ਨੂੰ ਆਪ ਨਹੀਂ ਪਤਾ ਹਜੇ, ਪੁੱਛਾਂਗੇ। ਹਾਲੇ ਤਾਂ ਕੱਲ ਆਇਆ, ਆਊਗਾ ਦੱਸਾਂਗੇ।
ਅੱਛਾ, ਉੱਤੋਂ ਰੇਟ ਆਊਗਾ। ਲੈ ਉੱਤੋਂ ਰੇਟ।
ਪੰਜਾਹ ਰੁਪਏ ਆਪਦਾ ਰਸ।
ਹਾਂ, ਇਹ ਗੱਲ ਸਹੀ ਤਾਂ ਫੇਰ ਅਗਲੀ ਦੁਕਾਨ ਚੱਲਦੀ ਆ ਨਾ।
ਹੋਰ ਘਰਾਟ ਵਾਲਾ ਰੇਟ ਦੇਵਾਂਗੇ, ਟੈਨਸ਼ਨ ਨਾ ਲੈ।
ਆ ਬਰਫੀਆਂ ਵੀ ਆ ਗਈਆਂ ਸਪੈਸ਼ਲ ਖੋਏ ਦੀਆਂ, ਇਹ ਨੇ ਖਾਣੀਆਂ ਨੇ ਸਾਰਾ ਕੁਛ ਆ ਆਪਣੇ ਤੇ ਲੱਡੂ ਵੀ ਨੇ, ਹਲਵਾਈ ਦਾ ਕੰਮ ਵੀ ਕਰਦੇ ਆ।
ਟੇਸਟ ਕਰਕੇ ਦੇਖੇ ਤੋ
ਉਹ ਤੇਰੀ ਭੈਣ ਨੂੰ ਟੱਕਣ ਚੱਕ ਚੱਕ ਲਈ ਓਏ।
ਟੱਕਣ ਨੇ ਹੋਰ
ਲ- ਲੱਡੂ ਕੈ ਰੁਪਏ ਕਿਲੋ ਨੇ ਬਾਈ?
ਉਹ ਟੱਕਰ ਦਾ ਲਾ ਦੇ।
ਹੈਂ, ਲੱਡੂ ਕੈ ਰੁਪਏ ਕਿਲੋ ਨੇ?
ਉਹ ਨੇ ਕੱਲ ਹੀ
ਲੱਡੂ ਕੈ ਰੁਪਏ ਕਿਲੋ ਨੇ?
ਇੱਕ ਸੌ ਚਾਲੀ ਸਾਰੇ ਵੇਖ ਲਓ ਵੀਰੇ।
ਇੱਕ ਸੌ ਚਾਲੀ। ਟੱਕਣ ਕਿੱਥੇ ਦਾ?
ਲੱਡੂ
ਲੈ ਵੀ, ਲੈ ਵੀ, ਕਹਿੰਦੇ ਰਾਮਣਾ ਅੱਜ ਨਾਮ ਲਿਖ ਰਿਹਾ। ਕੀ ਲਿਖ ਰਿਹਾ ਓਏ?
ਦੇਖਦਾ ਮੈਂ ਚੱਲ ਇਹ ਤੇ ਕੱਲ ਨੂੰ ਦੇਖਣਾ।
ਕੀ ਲਿਖ ਕੀ ਕੀ ਲਿਖਿਆ?
ਆਪਦੀ ਪਾਵਾਂ ਦੀ ਹੁਣ ਭੈਣ ਦੀ ਸਰਪੰਚ ਦਾ
ਆਪਦਾ ਯਾਦ ਆ ਪਾਏ ਪਈ ਆ ਰਾਮਣਾ ਆ, ਮੈਂ ਆ, ਲੱਭੀ, ਲਵਲੀ, ਬੰਟੀ ਆ, ਸਾਡੇ ਸਾਰੇ ਯਾਰਾਂ ਦੇ ਨਾਮ ਪਾਤੇ ਮੈਨੇ,
ਦਸ ਰੁਪਏ ਦਾ ਡੱਬਾ ਬੇਚੋ ਦਸ ਰੁਪਏ ਦਾ ਡੱਬਾ।
ਸਾਰਿਆਂ ਨੇ ਪਾਤੇ ਹਨਾ ਓਏ। ਤੇ ਹੁਣ ਚੱਲਿਆ ਮੇਰੇ ਵੀਰੋ ਕਹਿੰਦੇ ਘਰੇ, ਸ਼ਟਰ ਬੰਦ ਕਰਾਂਗੇ ਬਸ। ਇਹਦਾ ਰਸਮ ਇੱਕ ਰਹਿ ਗਈ ਸ਼ਟਰ ਬੰਦ ਕਰਨ ਦੀ ਹੈ ਲੱਭੀ, ਇੱਕ ਰਸਮ ਰਹਿ ਗਈ ਸ਼ਟਰ ਬੰਦ ਕਰਨ ਦੀ ਬਸ।
ਹਜੇ ਭਾਂਡੇ
ਉਦੋਂ ਬਾਅਦ ਭਾਂਡੇ ਧੋ ਰਿਹਾ ਇਹ ਦੇਖੋ। ਲੈ ਵੀ ਕਹਿੰਦੇ ਧੋਤੇ ਓਏ?
ਹਜੇ ਨਹੀਂ ਤਾਂ ਹਜੇ ਕੱਚਾ ਕੰਮ।
ਧੋਤੇ ਨਹੀਂ, ਧੋਣ ਲੱਗ ਰਿਹਾ। ਆਹ ਦੇਖ ਲਓ, ਅੱਜ ਕੈਲਕੂਲੇਸ਼ਨ ਲਾ ਰਿਹਾ ਬੰਦਾ।
ਚਾਲੀ ਰੁਪਏ ਪੰਜਾਹ ਦਾ ਸੀਗਾ, ਚਾਲੀ ਰੁਪਏ ਦਾ ਲੈਸ ਕਰਤੇ।
ਹਾਂ, ਲੈ ਵੀ ਕਹਿੰਦੇ ਸ਼ਟਰ ਬੰਦ ਕਰ ਰਿਹਾ। ਕਿਹੜਾ ਓਏ? ਕਿਹੜਾ ਨੇ?
ਆ ਛੇਤੀ ਆਇਆ ਜੇ ਆਉਣਾ ਬੰਦ ਕਰ ਰਿਹਾ ਇਹ ਤਾਂ।
ਕਿਹੜਾ ਗਾ? ਕਿਹੜਾ ਹੈ? ਉਹ ਉਹ ਨਹੀਂ ਆਉਂਦਾ, ਲਾ ਦੇ ਸ਼ਟਰ। ਕੋ ਲੈਣਾ ਨੂੰ ਪੁੱਛ,
ਕੁਛ ਲੈਣਾ ਤਾਂ ਲਾ ਰਹੇ ਸੱਟ ਰਹੀ।
ਲੈਣਾ ਕੁਛ ਆ? ਕੀ ਲੈਣਾ?
ਛੇਤੀ ਆਇਆ ਫਿਰ ਆ।
ਪਹਿਲਾਂ ਤਾਂ ਹੀ ਕਰਨਾ ਦੀ ਓਏ। ਹਾਂ, ਛੇਤੀ ਆ, ਛੇਤੀ।
ਛੇਤੀ ਆ ਜਾ ਯਾਰ ਦਲੇਰਾ,
ਇਹਨੂੰ ਆਉਣ ਦੇ ਇੱਥੇ ਸਾਲੇ ਚ
ਇਸ ਟਾਈਮ ਸਾਡਾ ਆਖਰੀ ਟਾਈਮ ਆ। ਸਾਡੇ ਘਰੋਂ ਫੋਨ ਆਏ ਪਏ ਨੇ ਸਾਰਿਆਂ ਦੇ
ਚਪੇੜੇ ਲਾਉਂ ਇਹਦੇ। ਹਾਂ, ਉਹ ਕੀ ਚਾਹੀਦਾ ਤੈਨੂੰ?
ਜਾ
ਯਾਰ।
ਤੈਨੂੰ ਕੀ ਚਾਹੀਦਾ?
ਦਲੇਰ ਸੱਚੀ ਛੇਤੀ ਦੱਸ ਦੇ ਕੀ ਲੈਣਾ।
ਉਹ ਪਹਿਲਣੀ ਅਸ ਪਹਿਲਣੀ ਅਸ ਤੂੰ ਗਰਦਨ ਦੀ ਨਾੜ ਦਾ ਪੁੰਤਰੀ।
ਜਾ ਦੇ
ਵੀਡੀਓ 'ਚ ਲਵਾਂਗੇ, ਲੈ ਉਹ ਦੇ ਇਹਨੂੰ, ਵੀਡੀਓ 'ਚ ਦਵਾਂਗੇ ਹੁਣ ਤਾਂ।
ਦੂਰ ਨਹੀਂ ਕੱਢ।
ਦੇਖੋ ਜੀ ਕੀ ਲੈਤਾ ਇਹਨੇ, ਫੜਿਆ ਗਿਆ ਜੇ। ਕੁਛ ਨਹੀਂ ਲਿਆ, ਕਹਿੰਦੇ ਟੌਫੀ ਲੈਤੀ ਹੈ, ਜੇਬ 'ਚ ਪਾ ਲਈ, ਘਰੇ ਜਾ ਕੇ ਹਾਜਮੋਲਾ। ਆਹ ਦੇਖੋ, ਆ ਘਰੇ ਅੱਜ ਡੱਬੀ ਮੁੱਕ ਗਈ, ਡੱਬੀ ਲੈ ਕੇ ਜਾ ਰਹੇ ਹੈ ਨਾ ਓਏ ਸਿੰਖਾਂ ਦੀ। ਇਹਦੀ ਮੰਮੀ ਨੇ ਭੇਜਣ ਲੈਣ ਲਿਖਤੇ ਕਹਿੰਦੇ ਚਾਲੀ ਰੁਪਈਏ। ਚੌੜ ਨਾ ਕਰ, ਦੇਖ ਇਹ ਗੱਲ ਗਲਤ ਆ ਤੇਰੀ, ਸਾਡਾ ਚੌੜ ਕਰਦਾ ਤੂੰ। ਲੈ ਵੀ ਚੱਲੀਏ। ਆ ਕਹਿੰਦਾ ਅ, ਕੀ ਆ ਉਹਨਾਂ ਦਾ ਇਹ? ਕੀ ਆ ਇਹਨਾਂ ਦਾ?
ਠੀਕ ਆ, ਖੜ ਜਾ, ਹਜੇ ਨਹੀਂ ਇਹ।
ਓਏ।
ਲੈ ਬਈ।
ਇਹ ਮੇਰਾ ਆ ਹੁਣ ਦੱਸ ਕੀ ਆ?
ਅੱਜ ਇੰਦੇ ਨੂੰ ਕੀ ਕਹਿੰਦੇ ਹੁੰਦੇ ਨੇ ਇਹਨਾਂ ਦੇ ਨੂੰ?
ਲੋਕ ਨਾ ਨਾ ਸਾ ਦੁਕਾਨਦਾਰੀ ਸਾਡਾ ਕੀ ਆ?
ਸੰਦ।
ਦੁਕਾਨਦਾਰ ਕੀ ਆ?
ਹੈ
ਹੈ ਕਿਵੇਂ?
ਸੰਦ। ਉਹ ਦੁਕਾਨਦਾਰ ਕੀ ਹੈ ਇਹਨਾਂ ਦਾ?
ਆ ਦੁਕਾਨਦਾਰ ਕੀ ਹੈ ਇਹਨਾਂ ਦੀ?
ਰੋਜ਼ਗਾਰ।
ਹੈ
ਰੋਜ਼ਗਾਰ।
ਕੀ ਆ?
ਹਾਂ, ਰੁਜ਼ਗਾਰ
ਤੂੰ ਕੀ ਆ? ਤੂੰ ਦੱਸੀ, ਤੂੰ ਦੱਸੀ।
ਰਗਜ਼ਾਰ।
ਕਹਿ ਲੈ ਤਾਂ ਰੁਜ਼ਗਾਰ ਹੋਵੇ।
ਰਗਜ਼ਾਰ। ਲੈ ਬਈ,
ਰੁਜ਼ਗਾਰ ਆ ਬਈ ਸਾਡਾ ਇਹ।
ਹੁਣ ਪਰ ਕੇ
ਚੱਲੇ ਆਪਦੇ ਆਪਦੇ ਘਰੇ। ਠੀਕ ਆ ਲੱਭੀ ਓਏ,
ਪੰਜੀਟਾ ਕਨਫਰਮ ਕਰਨਾ,
ਮੰਮੀ ਨਾਲ ਹੈ ਓਏ,
ਜਿੰਦਾ ਲੱਗੇ ਨਹੀਂ ਉਹਦੇ।
ਕਨਫਰਮ ਕਰਨਾ ਚੱਲਿਆ।
ਪਰ ਕੇ ਹੀ
ਚੱਲ
ਲਾ ਦੇ ਸ਼ਟਰ ਪੱਟ ਦੇ ਘਰਾੜ ਤੇ।
ਫੋਨ ਆ ਗਿਆ ਘਰੋਂ ਓਏ।
ਕਰਿਆਨੇ ਦੀ ਦੁਕਾਨ ਚੋਂ ਅਗਲਾ
ਲੈ
ਹੈਲੋ, ਆ ਗਿਆ ਆ ਗਿਆ।
ਕੀ ਚੱਕ ਲੋ।
ਚੱਕ ਲੂ ਅੱਜ।
ਪੈਸੇ ਨੇ ਗਏ ਉਹ ਮੈਂ ਲੈ ਜਾਣਾ ਸਾਰੇ।
ਹਾਂ, ਲੈ ਵੀ ਚੱਲੇ। ਕੀ ਪਤਾ ਅਗਲਾ ਅੱਜ ਵਾਲੀਆਂ ਖਲ ਦੀਆਂ ਬੋਰੀਆਂ ਲੈ ਜੇ।
ਚਲੋ ਕਿਸੇ ਦਾ ਜਾਨਵਰ ਭੁੱਖਾ ਤਾਂ ਨਹੀਂ ਮਰੂ, ਲੈ ਜਾਣਾ।
ਲੈ ਵੀ ਚੱਲੀਏ। ਚਲੋ Bye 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 bye
Okay bye, tata, see you,
ਆ
bye bye.
good night.
ਲੈ ਆ ਰਹਿ ਗਿਆ Blouse ਚ।
ਖਾ ਲਾ ਓਏ, ਸਵੇਰੇ ਜਾਏਗਾ।